ਦੁਨੀਆ ਕਿੱਥੇ ਤੋਂ ਕਿੱਥੇ ਪਹੁੰਚ ਗਈ, ਪਰ ਸਾਡੇ ਪੰਜਾਬ ਦੇ ਵਿੱਚ ਹਜੇ ਤੱਕ ਸੀਵਰੇਜ ਦੇ ਢੱਕਣ ਜਿਹੜੇ ਕਿ ਉਹਨਾਂ ਪਿੱਛੇ ਹੀ ਪੰਜਾਬ ਅਲਝਿਆ ਹੋਇਆ ਨਜ਼ਰ ਆਉਂਦਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਟੇਜ ਤੋਂ ਜਿਹੜਾ ਕਿ ਇੱਕ ਵੱਡਾ ਐਲਾਨ ਕੀਤਾ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਜਿਹੜਾ ਕਿ ਪੰਜਾਬ ਅਤੇ ਪੰਜਾਬੀਆਂ ਬਾਰੇ ਕਦੇ ਨਹੀਂ ਸੋਚਿਆ ਤੇ ਹੁਣ ਆਮ ਆਦਮੀ ਪਾਰਟੀ ਪੰਜਾਬ ਦੇ ਹਿੱਤਾਂ ਦੇ ਵਿੱਚ ਗੱਲ ਕਰ ਰਹੀ ਹੈ। ਤੇ ਪਰੰਤੂ ਹੁਣ ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਬਿਨਾਂ ਨਾਂ ਲਏ ਬਿਕਰਮ ਮਜੀਠੀਆ ਦੇ ਉੱਤੇ ਵੀ ਤਿੱਖਾ ਨਿਸ਼ਾਨਾ ਸਾਧਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਦੇ ਖਿਲਾਫ ਆਮ ਆਦਮੀ ਪਾਰਟੀ ਸਖਤ ਹੈ ਤੇ ਜਿਸ ਤੋਂ ਬਾਅਦ ਵੱਡਾ ਐਕਸ਼ਨ ਲਿਆ ਜਾਵੇਗਾ ਤੇ ਨਾਲ ਦੀ ਨਾਲ ਜਿਹੜਾ ਕਿ ਪਰਚਾ ਠੋਕ ਦਿੱਤਾ ਜਾਵੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਤੋਂ ਜਿਹੜਾ ਕਿ ਬਿਕਰਮ ਮਜੀਠੀਆ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ।
ਉਹ ਦੁਨੀਆ ਚੰਦ ਤੇ ਚੜ ਗਈ, ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਅਸੀਂ ਟੋਬਿਆਂ ਤੇ ਖੜੇ ਹਾਂ ਹਜੇ, ਸ਼ਮਸ਼ਾਨ ਘਾਟ ਦੀਆਂ ਕੰਧਾਂ ਤਾਂ ਚੱਕਣੀਆਂ ਹਜੇ। ਅਸੀਂ ਤਾਂ ਇੱਥੇ ਹੀ ਖੜਾ ਰੱਖਿਆ, ਹੋਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ ਵੀ ਕੋਈ ਸਕੂਲ ਬਣਾ ਦਿਓ ਵਧੀਆ, ਓਏ ਉਹ ਕਾਲਜ ਯੂਨੀਵਰਸਿਟੀਆਂ ਬਣਾ ਦਿਓ, ਜਵਾਕਾਂ ਨੂੰ ਪੜ੍ਹਾ ਦਿਓ, ਉਹ ਕੁਝ ਅਫਸਰ ਬਣ ਜਾਣਗੇ, ਘਰ ਦੀਆਂ ਗਰੀਬੀਆਂ ਚੱਕ ਦੇਣਗੇ, ਜ਼ਿੰਦਗੀਆਂ ਬਦਲ ਦੇਣਗੇ। ਨਾ, ਉਧਰਲੇ ਪਾਸੇ ਲੈ ਕੇ ਹੀ ਨਹੀਂ ਗਏ ਸਾਨੂੰ। ਹੁਣ ਅਸੀਂ ਸਕੂਲਾਂ ਵੱਲ, ਹੈਲਥ ਵੱਲ, ਪੜ੍ਹਾਈ ਵੱਲ, ਬਿਜਲੀ ਵੱਲ ਧਿਆਨ ਦੇ ਰਹੇ ਔਰ ਉਹਦੇ ਨਤੀਜੇ ਆ ਰਹੇ ਨੇ। ਨਹਿਰਾਂ ਦਾ ਪਾਣੀ ਇੱਕੀ ਪਰਸੈਂਟ ਵਰਤਦੇ ਸੀਗੇ ਜਿਸ ਦਿਨ ਸਹੁੰ ਚੱਕੀ ਹੈ। ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੋਲ ਰਿਹਾ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕੀ ਹੈ ਜਿਹਦੇ ਖਟਕੜ ਕਲਾਂ ਇੱਕੀ ਪਰਸੈਂਟ ਪਾਣੀ ਨਹਿਰਾਂ ਦਾ ਖੇਤਾਂ ਨੂੰ ਲੱਗਦਾ ਸੀ। ਅੱਜ ਤਿੰਨ ਸਾਢੇ ਤਿੰਨ ਸਾਲਾਂ ਬਾਅਦ ਤਰੇਹਠ ਪਰਸੈਂਟ ਤੇ ਪਹੁੰਚ ਗਏ, ਤਰੇਹਠ ਪਰਸੈਂਟ, ਤਿੰਨ ਗੁਣਾ ਵਧਾਤਾ। ਕੱਸੀਆਂ ਨਾ ਪੁਰਾਣੇ ਜਿਹੜੇ ਬੰਦ ਹੋ ਗਏ ਸੂਏ ਰਜਵਾਹੇ ਚਲਾ ਲਏ। ਕਈ ਪਿੰਡਾਂ 'ਚ ਤੁਸੀਂ Video ਦੇਖੀਆਂ ਹੋਣੀਆਂ, ਲੋਕ ਕਹਿੰਦੇ ਚਾਲੀ ਚਾਲੀ ਸਾਲ ਹੋ ਗਏ ਜੀ, ਚਾਲੀ ਸਾਲ ਪਹਿਲਾਂ ਅਸੀਂ ਇਸ ਕੱਸੀ 'ਚ ਪਾਣੀ ਦੇਖਿਆ ਸੀ। ਉਸ ਚੱਕਰ 'ਚ, ਕਿਉਂਕਿ ਪਹਿਲਾਂ ਪਾਣੀ ਤਾਂ ਸੀ, ਕੱਸੀਆਂ ਨੂੰ ਭੁੱਲ ਗਏ, ਵੀਹ ਪੱਚੀ ਫੁੱਟ ਤੋਂ ਬੋਰ ਲਾ ਲਿਆ। ਪਾਣੀ ਦੀ ਵਾਰੀ ਆਉਂਦੀ ਸੀ, ਬੋਰ ਦੇ ਮਾਲਕ ਸੀ, ਹੌਲੀ ਹੌਲੀ ਕਰਦੇ ਕਰਾਉਂਦੇ ਛੇ ਸੌ ਫੁੱਟ ਤੇ ਲੈ ਗਏ। ਹੁਣ ਜਦੋਂ ਥੱਲੋਂ ਵਾਲਾ ਮੁੱਕ ਗਿਆ, ਹੁਣ ਕਹਿੰਦੇ ਯਾਰ ਕੱਸੀਆਂ ਕਿੱਥੇ ਨੇ ਉਹ? ਮੈਂ ਕਿਹਾ ਹੁਣ ਲੱਭ ਲੈਨੇ ਕੱਸੀਆਂ, ਕੋਈ ਨਹੀਂ, ਆ ਜਾਓ ਆਪਾਂ ਨੂੰ। ਜਿੰਨੇ ਮਰਜ਼ੀ ਤੁਸੀਂ ਬਾਲੋ ਸ਼ਾਹੀਆਂ, ਜਿੰਨੀਆਂ ਮਰਜ਼ੀ ਤੁਸੀਂ ਮਿਲਕ ਕੇਕ ਖਾ ਲਓ, ਆਉਣਾ ਲੱਡੂ ਜਲੇਬੀਆਂ ਤੇ ਪੈਣਾ ਹੈ, ਜਿਹੜਾ ਆਪਦਾ ਵਿਰਸਾ ਹੈ। ਆਉਣਾ ਆਪਾਂ ਨੂੰ ਕੱਸੀਆਂ ਖਾਲਿਆਂ ਤੇ ਪੈਣਾ। ਆ ਗਏ ਨਾ ਹੁਣ ਵਿਆਹਾਂ ਦੇ ਕਾਰਡਾਂ 'ਚ ਪੰਜੀਰੀ ਆਉਣ ਲੱਗ ਗਈ, ਦੇਖੋ ਮੁੜਿਆ ਇਹ ਨਾ।
ਥੋੜਾ ਜਿਹਾ ਚਿਰ ਜਾਂਦੇ ਹੁੰਨੇ ਆਪਾਂ, ਮੁੜੇ ਆਉਂਦੇ ਆ। ਉਹ ਕਹਿੰਦੇ ਆ ਨਾ ਸਿਆਣੇ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਪੰਜਾਬ ਵਾਲੀ ਮੱਛੀ ਥੋੜੀ ਜਿਹੀ ਜਿੱਦਣ ਹੈ, ਤੇ ਕੱਲਾ ਚੱਟ ਕੇ ਨਹੀਂ ਮੁੜਦੀ, ਚਾਰ ਪੰਜ ਟੱਕਰਾਂ ਮਾਰ ਕੇ ਮੁੜ ਆਉਂਦੀ ਹੈ। ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ ਜੀ, ਪੱਥਰ ਨੂੰ ਕੁਛ ਨਹੀਂ ਹੁੰਦਾ ਜੀ। ਸੋ ਆਪਣੇ ਕਲਚਰ ਨੂੰ, ਆਪਣੇ ਵਿਰਸੇ ਨੂੰ, ਆਪਣੀ ਬੋਲੀ ਨੂੰ ਸਾਂਭ ਕੇ ਰੱਖੀਏ। ਇਦੋਂ ਵਧੀਆ ਕੋਈ ਖਿੱਤਾ ਹੀ ਹੈ ਨਹੀਂ ਦੁਨੀਆ ਤੇ, ਇਦੋਂ ਉਪਜਾਊ ਧਰਤੀ ਹੈ ਨਹੀਂ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ ਜੀ, ਐਦੂ ਉਪਜਾਊ ਕੋਈ ਧਰਤੀ ਹੈ ਨਹੀਂ, ਐਦੂ ਮਿਹਨਤੀ ਕੋਈ ਕੌਮ ਹੈ ਨਹੀਂ, ਇੰਨੇ ਵਧੀਆ ਕਿਤੇ ਮੌਸਮ ਹੈ ਨਹੀਂ। ਦੱਸੋ ਕਿਹੜੀ ਚੀਜ਼ ਦੀ ਘਾਟ ਰੱਖੀ ਆਪਾਂ ਨੂੰ? ਪਰ ਅਸੀਂ ਥੋੜਾ ਜਿਹਾ ਇੱਧਰ ਉੱਧਰ ਭਟਕ ਜਾਂਦੇ ਆ। ਆਪਦੇ ਕਲਚਰ ਨੂੰ, ਆਪਦੇ ਵਿਰਸੇ ਨੂੰ, ਆਪਦੀ ਬੋਲੀ ਨੂੰ ਵਿਸਾਰਨਾ ਨਹੀਂ। ਸਿੱਖ ਲਓ, ਬਾਕੀ ਜ਼ਬਾਨਾਂ ਵੀ ਸਿੱਖ ਲਓ, ਪਰ ਆਪਦੀ ਮਾਂ ਬੋਲੀ ਦੀ ਕੀਮਤ ਤੇ ਨਹੀਂ। ਆਪਣੇ ਸ਼ਹੀਦਾਂ ਨੂੰ ਯਾਦ ਕਰੋ, ਉਹਨਾਂ ਦੇ ਮੇਲੇ ਲਾਓ, ਦੀਵੇ ਬੱਤੀਆਂ ਕਰੋ, ਜੋਤਾਂ ਜਗਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਡਾ ਖਜ਼ਾਨਾ ਆਪਣੇ ਆਪਾਂ ਨੂੰ ਗੁਰੂ ਸਾਹਿਬ ਦੇ ਗਏ, ਇਹਦੇ ਤਾਂ ਜੇ ਦੋ ਦੋ ਅੰਗਾਂ ਦੀ ਵੀ ਵਿਸਥਾਰ ਸਹਿਤ ਵਿਆਖਿਆ ਕਰਨ ਲੱਗ ਜਾਈਏ, ਕਈ ਮਹੀਨੇ ਲੱਗ ਜਾਣਗੇ। ਇਹੋ ਜਿਹਾ ਕੁਝ ਲਿਖ ਗਏ ਗੁਰੂ ਸਾਹਿਬ। ਹਾਂ, ਗੁਰੂ ਨਾਨਕ ਜੀ ਨੂੰ ਮੰਨਦੇ ਆ, ਪਰ ਗੁਰੂ ਨਾਨਕ ਜੀ ਦੀਆਂ ਨਹੀਂ ਮੰਨਦੇ। ਉਹ ਤਾਂ ਕਹਿ ਗਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਮੰਨਦੇ ਆ ਵੀ ਹਵਾ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ। ਤਿੰਨੇ ਤਿੰਨ ਤਿੰਨੇ ਨਹੀਂ ਛੱਡੇ ਆਪਾਂ ਨੇ। ਹਵਾ ਉਹ ਦੂਸ਼ਿਤ ਕਰਤੀ, ਧਰਤੀ ਸਪਰੇਆਂ ਕਰ ਕਰ ਉਹ ਖਰਾਬ ਕਰਤੀ, ਪਾਣੀ ਦਾ ਦੇਖ ਹੀ ਲਓ, ਕਾਲੇ ਰੰਗ ਦਾ ਪਾਣੀ ਜਾਂਦਾ, ਕੋਈ ਨਹਿਰਾਂ ਦਾ ਪਾਤਾ ਕਿਸੇ ਨੇ, ਸੀਵਰੇਜ ਦਾ ਪਾਤਾ ਕਿਸੇ ਨੇ। ਲੱਗੇ ਹੋਏ ਹਾਂ ਅਸੀਂ ਕਿ ਇਹ ਤਾਂ ਇਹ ਤਾਂ ਘੱਟੋ ਘੱਟ ਬਰਕਰਾਰ ਰੱਖ ਲਿਆ ਜਿਹੜੇ ਗੁਰੂ ਸਾਹਿਬ ਕਹਿ ਗਏ ਬਚਨ। ਸੋ ਆਪਾਂ ਇਕੱਠੇ ਹੋ ਕੇ ਕੰਮ ਕਰਨਾ ਪਊ, ਕੱਲੀਆਂ ਸਰਕਾਰਾਂ ਤੇ ਨਹੀਂ। ਸਰਕਾਰਾਂ ਵੀ ਤੁਸੀਂ ਬਣਾਉਂਦੇ ਹੋ, ਹੋਰ ਸਰਕਾਰਾਂ ਕੀ ਹੁੰਦੀਆਂ ਨੇ, ਕਿਤੋਂ ਉੱਤੋਂ ਥੋੜੀ ਉਤਰਦੀਆਂ ਨੇ। ਤੁਸੀਂ ਮੌਕਾ ਦਿੱਤਾ ਹੈ, ਮੈਂ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦਾ ਹੁੰਦਾ, ਅੱਜ ਵੀ ਅਰਦਾਸ ਕਰਦਾ, ਪਰਮਾਤਮਾ ਪੰਜਾਬ ਨੂੰ ਤਰੱਕੀ ਬਖਸ਼ੇ। ਜਿਹੜਾ ਮੇਰੇ ਤੇ ਜ਼ਿੰਮੇਵਾਰੀ ਦਾ ਭਾਰ ਪਾਇਆ, ਮੈਨੂੰ ਉਹ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੇ, ਸਮੱਤ ਬਖਸ਼ੇ। ਅੱਜ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀਂਹ ਪੱਥਰ ਰੱਖਿਆ, ਜਿਹੜੀ ਕੋਈ ਸਤਾਰਾਂ ਕਰੋੜ ਇੱਕੀ ਲੱਖ ਰੁਪਇਆ ਲੱਗੂਗਾ ਇਹਦੇ ਚ। ਇੱਕ ਤਾਂ ਜਿਹੜੀ ਸੜਕ ਹੈ ਉਹ ਦੇ ਮੌਸਮ ਕਰਕੇ ਥੋੜਾ ਸੜਕਾਂ ਦਾ ਕੰਮ ਜਿਹੜਾ ਬਸ ਵੀਹ ਪੱਚੀ ਦਿਨਾਂ ਬਾਅਦ ਸਟਾਰਟ ਹੋ ਜਾਊਗਾ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ, ਬਜਟ ਜਾਰੀ ਕਰਤਾ। ਤੇ ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਟਟੋਗਲ ਬੇਰੀ ਜਾਂਦੀ, ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਟਟੋਗਲ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ, ਕਿਉਂਕਿ ਯਾਦ ਰਹਿੰਦਾ ਵੀ ਇਹ ਕਿਹੜੇ ਇਹ ਭਾਈ ਮਾਰਗ। ਬੱਚੇ ਸਵਾਲ ਪੁੱਛ ਲੈਂਦੇ ਆ ਗੱਡੀ 'ਚ ਜਾਂਦੇ ਜਾਂਦੇ ਆਪਦੇ ਮਾਪਿਆਂ ਨੂੰ ਕਿ ਆਹ ਸੜਕ ਦਾ ਨਾਂ ਕਿਉਂ ਰੱਖਿਆ, ਤਾਂ ਮਾਪਿਆਂ ਨੂੰ ਫਿਰ ਦੱਸਣ ਦਾ ਮੌਕਾ ਮਿਲ ਜਾਂਦਾ ਵੀ ਬੇਟਾ ਇਹ ਟਟੋਗਲ ਪਿੰਡ ਹੈ, ਇੱਥੋਂ ਦੇ ਇੱਕ ਇੱਕ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ, ਉਦੋਂ ਉਹ ਸਾਰਾ ਦੱਸਣ ਦਾ ਮੌਕਾ ਮਿਲ ਜਾਂਦਾ। ਸੋ ਇਹ ਨਾਮ ਜਿਹੜਾ ਉਹਨਾਂ ਦੇ ਨਾਮਕਰਨ ਜਿਹੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ। ਤੇ ਬਾਕੀ ਤੁਸੀਂ ਪਬਲਿਕ 'ਚ ਹੀ ਪਰਮਾਤਮਾ ਬਸਦਾ ਹੈ, ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਮੈਂ ਤੱਕ ਜੇ ਕਈ ਸੱਤ ਜਨਮ ਵੀ ਅਗਲੇ ਹਰ ਸਾਹ ਤੋਂ ਬਾਅਦ ਧੰਨਵਾਦ ਕਹੀ ਜਾਵਾਂ ਵੀ ਤੁਹਾਡਾ ਧੰਨਵਾਦ ਪਿਆਰ ਦਾ, ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੁੜ ਸਕਦਾ। ਸੋ ਜੋ ਜ਼ਿੰਮੇਵਾਰੀ ਦਿੱਤੀ ਹੈ ਮੈਂ ਨਿਭਾਊਂਗਾ, ਤਨਦੇਹੀ ਨਾਲ ਨਿਭਾਊਂਗਾ, ਸੱਚੇ ਦਿਲੋਂ ਨਿਭਾਊਂਗਾ, ਲਾਂਭਾ ਨਹੀਂ ਕੋਈ ਆਊਗਾ। ਤੇ ਜਦੋਂ ਵੀ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਚੱਲੂਗਾ। ਕੋਈ ਸਾਡੇ ਪੰਜਾਬ ਨੂੰ, ਸਾਡੀ ਜਵਾਨੀ ਨੂੰ ਨਸ਼ਿਆਂ ਨੁਸ਼ਿਆਂ ਵੱਲ ਧੱਕਦਾ ਹੈ ਜਾਂ ਗਲਤ ਕੰਮਾਂ 'ਚ ਪਾਉਂਦਾ, ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ, ਉਹ ਤੇ ਕੋਈ ਸਿਫਾਰਿਸ਼ ਨਹੀਂ ਮੰਨੀ ਜਾਊਗੀ। ਜਿੱਦੇ ਸਬੂਤ ਮਿਲ ਗਏ ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ ਉੱਥੇ ਉਹਨੂੰ ਛੱਡ ਆਵਾਂਗੇ, ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਹੈ ਉਹੀ ਉਹਨਾਂ ਨੂੰ ਮਿਲੂਗਾ। ਚੁੱਲ੍ਹੇ ਬਣਦੀ ਉਹ ਖਾਣੀ ਪਊਗੀ। ਇਹ ਨਹੀਂ ਹੈਗਾ ਵੀ ਉੱਥੇ ਪੀਜੇ ਬਰਗਰ ਮੰਗਣ ਸਾਥੋਂ ਉਹ, ਜਾਂ ਪਾਸਤੇ ਜਾਂ ਗਾਰਲਿਕ ਬ੍ਰੈਡ ਮੰਗਣ, ਇਹ ਨਹੀਂ ਮਿਲਦਾ। ਜੇ ਮੈਨੂ ਪਤਾ ਕਰਨਾ ਵੀ ਕੀ ਮਿਲਦਾ, ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਭੇ ਜਾਏ ਹੋ, ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ। ਵੈਸੇ ਕਾ ਗੇੜਾ ਮਾਰਨ ਆਏ ਸੀ, ਬਸ ਕੀ ਹਾਲ ਚਾਲ ਹੈ ਦੇਖਣੇ ਸੀ ਬਸ। ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ, ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ, ਨਸ਼ਿਆਂ 'ਚ ਸਾਡੇ ਮੁੰਡੇ ਲਾਏ, ਸੱਥਰ ਵਿਛਾਏ, ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ। ਦੁਬਾਰਾ ਪੰਜਾਬ ਨੂੰ ਅਸੀਂ ਹੱਸਦਾ ਖੇਡਦਾ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲੀ ਜਾਂਦੀ ਹੈ ਜੀ। ਇਦੋਂ ਵੱਡੀ ਕੌਮ ਹੋ ਜਾਊਗੀ ਜਿਹੜੀ ਪੂਰੀ ਦੁਨੀਆ ਦਾ ਭਲਾ ਮੰਗੀ ਜਾਂਦੀ ਹੈ, ਤੇ ਸਾਨੂੰ ਹੀ ਬਰਬਾਦ ਕਰੀ ਜਾਂਦੇ ਯਾਰ ਉਹ ਆਪਦੇ ਲਾਲਚਾਂ ਪਿੱਛੇ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਮੈਨੂੰ ਬੜਾ ਚੰਗਾ ਲੱਗਿਆ, ਕਿਉਂਕਿ ਆਮ ਤੌਰ ਤੇ ਮੁੱਖ ਮੰਤਰੀ ਨੂੰ ਨਾ ਕਹਿੰਦੇ ਨੇ ਇਹ ਤਾਂ ਪ੍ਰੋਗਰਾਮ ਛੋਟਾ ਹੈ ਜੀ, ਤੁਹਾਡੇ ਪੱਧਰ ਦਾ ਨਹੀਂ ਹੈਗਾ। ਮੈਂ ਕਹਾਂ ਜਿੱਥੇ ਮਰਜ਼ੀ ਲੈ ਜਾਓ, ਮੈਨੂੰ ਤਾਂ ਚਾਹੇ ਪੰਜਾਹ ਬੰਦਿਆਂ 'ਚ ਲੈ ਜਾਓ, ਪੱਧਰ ਆਪੇ ਹੀ ਬਣ ਜਾਂਦਾ ਹੁੰਦਾ। ਤੁਸੀਂ ਜਾਓ ਤਾਂ ਸਹੀ ਉਹਨਾਂ ਕੋਲੇ, ਲੋਕਾਂ ਕੋਲੇ। ਪਹਿਲਾਂ ਵਾਲੇ ਗਏ ਹੀ ਨਹੀਂ ਜੀ, ਉਹਨਾਂ ਨੇ ਅੰਦਰੋਂ ਮਹਿਲਾਂ ਦੇ ਕੁੰਡੇ ਲਾ ਲਏ, ਕਹਿੰਦੇ ਲੋਕ ਨਾ ਆ ਜਾਣ। ਪੌਣੇ ਕੁ ਪੰਜ ਸਾਲ ਬਾਅਦ ਉਹਨਾਂ ਦੇ ਅਫਸਰਾਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਵੋਟਾਂ ਆ ਗਈਆਂ। ਕਹਿੰਦੇ ਖੋਲੋ ਕੁੰਡੇ। ਕੁੰਡੇ ਤਾਂ ਖੋਲ ਲਏ ਪਰ ਗੇਟ ਨਾ ਖੁੱਲਣ, ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਬਾਅਦ ਚ ਪਤਾ ਲੱਗਿਆ ਲੋਕ ਬਾਹਰੋਂ ਲਾ ਗਏ, ਕਹਿੰਦੇ ਵੀ ਇੱਧਰ ਅੰਦਰ ਹੀ ਰਹੋ, ਹੁਣ ਬਾਹਰ ਨਾ ਆਇਓ ਬਸ ਫਿਰ। ਸੋ ਇਹ ਇਹ ਕੰਮ ਤਾਂ ਆਪਾਂ ਨਹੀਂ ਕਰਨਾ, ਆਪਾਂ ਤਾਂ ਤੁਹਾਡੇ ਚੋਂ ਹੀ ਨਿਕਲਿਆ, ਬੋਰਾਂ ਦੇ ਟੋਇਆਂ ਚੋਂ ਨਿਕਲਿਆ, ਪਿੰਡਾਂ ਚੋਂ। ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਰਿਸ਼ਤੇਦਾਰੀਆਂ ਆਪਣੀਆਂ ਸਾਂਝੀਆਂ ਨੇ, ਇੱਕੋ ਜਿਹੇ ਹੈਗੇ ਆ, ਸਮੱਸਿਆਵਾਂ ਵੀ ਇੱਕੋ ਜਿਹੀਆਂ ਨੇ, ਤੇ ਮਿਲ ਕੇ ਹੱਲ ਵੀ ਆਪਾਂ ਹੀ ਕਰ ਲਾਂਗੇ।